ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤਰੀਕ ਹੋ ਗਈ ਬਾਈ ਜਿਹੜੀ ਅੱਜ 21 ਮਾਰਚ 2025 ਤੇ ਟਾਈਮ ਹੋ ਗਿਆ ਬਾਈ ਜਿਹੜਾ 7 ਵੱਜ ਗਏ ਤੇ 25 ਮਿੰਟ, ਰਹਿ ਗਏ ਮਿੰਟ 5 ਬਾਈ ਬੋਲੀ ਸਟਾਰਟ ਹੋਣ ਦੇ ਵਿੱਚ। ਤੇ ਜਿਹੜਾ 1 ਤਰੀਕ ਤੋਂ ਟਾਈਮ ਆ ਬਾਈ ਹੁਣ ਉਹ 7 ਵਜੇ ਬੋਲੀ ਹੋਇਆ ਕਰਨੀ ਆ, ਯਾਨੀ 9 ਨਾ 31 ਮਹੀਨਾ 10 ਦਿਨਾਂ ਬਾਅਦ ਯਾਨੀ ਬੋਲੀ ਜਿਹੜੀ 7 ਵਜੇ ਹੋਇਆ ਕਰਨੀ ਆ। ਦਿਨਾਂ ਦਾ ਫਰਕ ਪੈ ਗਿਆ ਬਾਈ। ਅੱਜ ਜਿਹੜੀ ਫਿਲਹਾਲ ਬੋਲੀ ਹੁਣ ਜਿਹੜੀ 10 ਕੁ ਦਿਨ ਬੋਲੀ 7:30 ਹੀ ਹੋਊਗੀ। ਵੈਸੇ 15 ਤੋਂ ਕੀਤਾ ਸੀਗਾ ਟਾਈਮ, 15 ਤਰੀਕ ਨੂੰ ਕੀ ਚੱਕਰ ਬਣਿਆ, 15 ਤਰੀਕ ਨੂੰ ਮੌਸਮ ਖਰਾਬ ਹੋ ਗਿਆ, ਮੀਂਹ ਕਣੀ ਦਾ ਮੌਸਮ ਹੋ ਗਿਆ, ਉਹਦੇ ਕਰਕੇ ਜਾਨੀ ਜਿਹੜੇ ਆ 7 ਤਾਂ ਵਹਿੰਦਾ ਹੀ ਵੱਜ ਜਾਂਦੇ ਸੀ ਬਾਈ, ਗਾਹਕ ਪਹੁੰਚਦਾ ਨਹੀਂ ਸੀ ਪੂਰਾ। ਕੋਸ਼ਿਸ਼ ਜ਼ਰੂਰ ਕੀਤੀ ਸੀ 15 ਤਰੀਕ ਤੋਂ ਵੀ 7 ਹੋ ਜੇ, ਪਰ ਉਦੋਂ ਮੌਸਮ ਮੀਂਹ ਕਣੀ ਦਾ ਹੋਣੇ ਕਰਕੇ ਜਦੋਂ ਟਾਈਮ 7 ਵਜੇ ਲੇਟ ਤੇ ਤਾਂ ਕਰਕੇ ਬਈ ਜਿਹੜਾ ਸਰਕਲ ਲੋਟ ਨਹੀਂ ਆਉਂਦਾ ਸੀ, ਤੇ ਉਹਦੇ ਕਰਕੇ ਬਈ ਹਾਲੇ ਤੱਕ ਜਾਨੀ 7:30 ਹੀ ਬੋਲੀ ਕਰੀ ਜਾਂਦੇ ਆ। ਪਰ ਫਿਲਹਾਲ 1 ਤਰੀਕ ਤੋਂ ਜਿਹੜੀ ਬੋਲੀ ਦਾ ਟਾਈਮ ਆ ਹੁਣ 7 ਵਜੇ ਦਾ ਹੋ ਜਾਣਾ ਜੀ। ਸਾਰੇ ਨੋਟ ਕਰ ਲਓ ਵੀਰ ਭਰਾ ਵੀ, ਸਾਰੇ ਜਲਦੀ ਤੋਂ ਜਲਦੀ ਜਿਹੜੇ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ। ਤੇ ਇੱਕ ਜਿਹੜੇ ਵੀਰ ਭਰਾ ਵੇਚਣ ਆਉਂਦੇ ਆ ਤੂੜੀ, ਉਹਨਾਂ ਨੂੰ ਵੀ ਹੈ ਨਾ, ਉਹ ਤਾਂ ਜਿੰਨੀ ਛੇਤੀ ਆ ਜਾਣ ਯਾਰ ਉਨਾ ਹੀ ਵਧੀਆ ਰਹਿੰਦਾ। ਜੇ ਮੰਨ ਲਓ ਵਿਚਾਲੇ ਜੇ ਤੁਹਾਡੀ ਟਰਾਲੀ ਲੱਗ ਜੇ ਤਾਂ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਵੀ ਠੀਕ ਰੇਟ ਲੱਗ ਜਾਂਦਾ। ਜੇ ਬਾਹਲੀ ਪਿੱਛੇ ਚੱਲ ਜੇ ਟਰਾਲੀ ਹੈ ਨਾ ਐਂਡ ਤੇ, ਤੇ ਗਾਹਕ ਖਤਮ ਹੋ ਜਾਂਦਾ ਜੀ ਤੇ ਰੇਟ ਜਿਹੜਾ ਡਾਊਨ ਆ ਜਾਂਦਾ। ਨਹੀਂ ਮੁੱਕਦੀ ਗੱਲ। ਜਸਵੰਤ ਸਿੰਘ ਬਾਈ ਕੀ ਹਾਲ ਚਾਲ ਹੈ ਜੀ? Good morning. Bittu Talpura, Ajmer Singh Bhullar Taneri Samana good morning. Balvir Singh Virk ਬਾਈ, ਬਲਦੇਵ ਸਿੰਘ ਸੰਧਵਾਂ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੈ ਜੀ? ਉਮੀਦ ਕਰਦੇ ਆ ਸਾਰੇ ਬਾਈ ਵਧੀਆ ਹੋਵਾਂਗੇ। ਤੇ 7 ਵੱਜ ਗਏ ਜਿਹੜੇ 26 ਮਿੰਟ ਟਾਈਮ ਹੋ ਗਿਆ। ਨਗ ਵੇਖ ਲਓ ਸਾਹਮਣੇ ਕਿੰਨੇ ਖੜੇ, 1 2 3 4 5 6 7 8 9 10 11 12 13 14 15, ਫੇਰ ਅੱਜ ਜਾਣੀ ਯਾਰ ਬਾਈ 16 15 16 ਨਗਾਂ ਦੇ ਨੇੜ ਤੇ ਜਿਹੜੇ ਨਗ ਆਏ ਆ ਬਾਈ ਹਨਾ। ਤੇ ਮੈਨੂੰ ਲੱਗਦਾ 17 ਹੋ ਜਾਣੇ ਆ ਬਾਈ ਹਨਾ, 17 ਨਗ ਹੋ ਜਾਣੇ ਆ ਬਾਈ। ਹੋਰ ਜੀ ਬਾਬਾ ਜੀ ਠੀਕ ਆ? ਮੁਖਤਿਆਰ ਪਹੁੰਚ ਚੁੱਕੇ ਨੇ ਜੀ ਮੰਡੀ ਦੇ ਵਿੱਚ। ਸੁਰਿੰਦਰ ਬਰਾੜ ਕਿੱਦਾਂ ਵੀਰ? ਵਧੀਆ ਬਾਈ, ਵਧੀਆ ਵਧੀਆ। ਧਰਮਪਾਲ ਸਿੰਘ ਭਰਾ ਕੀ ਹਾਲ ਚਾਲ ਹੈ ਜੀ? ਨੱਥਾ ਸਿੰਘ ਕੋਟਕਪੂਰੇ ਤੋਂ ਕੀ ਹਾਲ ਚਾਲ ਆ ਭਰਾ? ਠੀਕ ਠਾਕ। ਰੇਸ਼ਮ ਸਿੰਘ ਬਾਈ ਕੀ ਹਾਲ ਚਾਲ ਆ? ਚੀਮਾ ਸਾਹਿਬ ਜੀ ਗੁੱਡ ਮਾਰਨਿੰਗ। ਸਾਰੇ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਜਿਹੜੇ ਆਪਣੀ ਵੀਡੀਓ ਵੇਖ ਰਹੇ ਆ ਜੀ। ਸੁਰਿੰਦਰ ਬਰਾੜ ਕਹਿੰਦੇ ਕਿੱਦਾਂ ਵੀਰ? ਵਧੀਆ ਬਾਈ, ਵਧੀਆ ਵਧੀਆ ਵਧੀਆ। ਤੁਸੀਂ ਦੱਸੋ ਜੀ। ਬਸ 1-2 ਮਿੰਟ ਦੇ ਵਿੱਚ ਵਿੱਚ ਜਿਹੜੀ ਬੋਲੀ ਸਟਾਰਟ ਹੋ ਜਾਣੀ ਹੈ। ਗਗਨ ਗੁੰਬਰ ਬਾਈ ਕੀ ਹਾਲ ਚਾਲ ਆ? ਗੁੱਡ ਮਾਰਨਿੰਗ। ਹੋਰ ਠੀਕ ਠਾਕ ਆ ਭਰਾ ਸਾਰੇ ਕਾਇਮ ਆ ਜੀ? ਕੱਲ ਕਹਿੰਦੇ ਯਾਰ ਬਾਈ ਧਰਨਾ ਕਹਿੰਦੇ ਚੱਕਤਾ ਨਾ ਸ਼ੰਭੂ ਬਾਰਡਰ ਤੋਂ। ਸੋ ਇਹਦੇ ਵਿੱਚ ਨਾ ਕਈ ਭਾਂਤੇ ਲੋਕ ਹੁੰਦੇ ਆ, ਕੋਈ ਇਹਨੂੰ ਚੰਗਾ ਆਖਣਗੇ, ਕੋਈ ਇਹਨੂੰ ਮਾੜਾ ਆਖਣਗੇ।
ਸੋ ਕਈ ਇੱਥੇ ਹੁਣ ਰਾਜਨੀਤਿਕ ਰੋਟੀਆਂ ਵੀ ਸੇਕਣਗੇ ਹਨਾ, ਆਪਦੇ ਆਪਦੇ ਸਾਰਿਆਂ ਦੇ ਆਪਦੇ ਆਪਦੇ ਵਿਚਾਰ ਹੋਣਗੇ। ਜਿਹੜੇ ਉੱਥੋਂ ਦੇ ਨਿਵਾਸੀ ਜਿਹੜੇ ਡੇਲੀ ਅਪ ਡਾਊਨ ਕਰਦੇ, ਉਹਨਾਂ ਨੇ ਚੰਗਾ ਕਹਿਣਾ ਇਹ ਚੀਜ਼ ਨੂੰ, ਜਿਹੜੇ ਕਿਸਾਨ ਸਮਰਥਕ ਸੀਗੇ ਉਹਨਾਂ ਨੇ ਮਾੜਾ ਕਹਿਣਾ ਇਹਨੂੰ। ਸੋ ਜਿਹੜੇ ਦੂਜੀਆਂ ਪਾਰਟੀਆਂ ਦੇ ਆ ਜਾਣੇ ਆ, ਉਹਨਾਂ ਨੇ ਆਪਦੀਆਂ ਰਾਜਨੀਤਿਕ ਰੋਟੀਆਂ ਸੇਕਣੀਆਂ ਜੀ। ਸੋ ਇਹ ਹੁਣ ਮਾਹੌਲ ਜਿਹੜਾ ਮੁੱਦਾ ਭਖਦਾ ਰਹਿਣਾ, ਘੱਟੋ ਘੱਟ ਮੈਨੂੰ ਲੱਗਦਾ 15-20 ਦਿਨ ਇਹੀ ਖਬਰਾਂ ਆਈ ਜਾਣਗੀਆਂ ਜੀ ਸਾਰੇ ਪਾਸੇ ਹਨਾ YouTube ਦੇ ਉੱਤੇ, ਤੇ ਦਿਮਾਗ ਆਪਣਾ ਹੋ ਜਾਣਾ ਖਰਾਬ, ਸਿੱਧੀ ਗੱਲ ਆ। ਤੇ ਬਾਕੀ ਸਾਰਿਆਂ ਦੀ ਸੋਚ ਹੈ, ਜਿਹੜੇ ਸਪੋਰਟ ਕਰਦੇ ਉਹਨਾਂ ਉਹ ਵੀ ਵਧੀਆ ਵੀਰ, ਜਿਹੜੇ ਨਹੀਂ ਕਰਦੇ ਉਹ ਵੀ ਵਧੀਆ। ਚਲੋ ਰਾਜਨੀਤੀ ਦੇ ਵਿੱਚ ਵੇ ਪੈਣਾ ਨਹੀਂ ਚਾਹੀਦਾ ਯਾਰ। ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਆ? ਵਿੱਕੀ ਕੋਕਰੀ, ਰਾਜਵਿੰਦਰ ਸਿੰਘ ਬਾਈ ਕੀ ਹਾਲ ਚਾਲ ਆ? ਬਾਕੀ ਤੁਸੀਂ ਦੱਸੋ ਯਾਰ ਬਾਈ ਕਿਵੇਂ ਲੱਗਿਆ? ਕਿਸਾਨਾਂ ਨਾਲ ਕੀਤਾ ਤਾਂ ਮਾੜਾ ਜਿਹੜਾ, ਹਾਂ ਇਹ ਇੱਕ ਤਰੀਕੇ ਨਾਲ ਹੋ ਸਕਦਾ ਸੀ ਕੰਮ ਵੀ, ਮੰਨ ਕੇ ਚੱਲੋ ਵੀ ਜਿਵੇਂ ਮੀਟਿੰਗ ਕਰਕੇ ਉਹਨਾਂ ਨਾਲ ਹਨਾ ਧੱਕੇਸ਼ਾਹੀ ਕੀਤੀ ਗਈ ਆ, ਇੱਕ ਤਰੀਕੇ ਨਾਲ ਹੋ ਜਾਂਦਾ ਵੀ ਬਾਈ ਮੀਟਿੰਗ ਆਪਣੀ ਚੱਲਦੀ ਰਹਿਣੀ ਆ, ਫਿਲਹਾਲ ਤੁਸੀਂ ਧਰਨਾ ਜਿਹੜਾ ਇੱਥੋਂ ਚੱਕ ਦਿਓ, ਕਿਉਂਕਿ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਜੀ ਹਨਾ। ਤੇ ਉਹਦੇ ਕਰਕੇ ਜਾਣੀ ਇਹ ਸਹਿਮਤੀ ਨਾਲ ਜ਼ਰੂਰ ਕਰ ਲੈਂਦੇ ਤਾਂ ਮੈਂ ਨਾ ਵਧੀਆ ਰਹਿੰਦਾ। ਜਿਹੜੀ ਉਦੋਂ ਬਾਅਦ ਥੋੜੀ ਫੋਰਸ ਇੰਨੀ ਜ਼ਿਆਦਾ ਵਧਾ ਕੇ ਕਿਸਾਨਾਂ ਨੂੰ ਵਿਖਾਈ ਗਈ, ਉਹਦੇ ਨਾਲ ਅਗਲੇ ਦੇ ਡਰ ਬਹਿ ਗਿਆ ਯਾਰ ਵੀ ਇਹ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਹਨਾ। ਸੋ ਸੋਚ ਹੁੰਦੀ ਆ ਆਪਦੀ ਆਪਦੀ, ਇਹਨੂੰ ਕਿਤੇ ਆਪਾਂ ਪਿਆਰ ਨਾਲ ਮਿੱਠਤ ਨਾਲ ਬਹਿ ਕੇ ਉੱਥੇ ਮੀਟਿੰਗ ਦੇ ਵਿੱਚ ਹੀ ਸੋ ਗੱਲਬਾਤ ਕਰਦੇ ਵੀ ਭਾਈ ਤੁਹਾਡੀ ਮੀਟਿੰਗ ਜਿਹੜੀ ਤੁਹਾਡੀਆਂ ਮੰਗਾਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਜੀ ਹਨਾ, ਚੱਲਦੀ ਰਹੂਗੀ, ਤੇ ਬਸ ਤੁਸੀਂ ਇੱਕ ਵਾਰੀ ਜਿਹੜੇ ਆਉਣ ਵਾਲੇ ਰਾਹੀਆਂ ਵਾਸਤੇ ਰਾਹ ਜ਼ਰੂਰ ਛੱਡ ਦਿਓ ਬਾਈ ਹਨਾ। ਸੋ ਚੰਗਾ ਰਹਿੰਦਾ ਕੰਮ। ਹੁਣ ਭੰਡੀ ਪ੍ਰਚਾਰ ਤਾਂ ਹੋਈ ਜਾਣਾ ਸਾਰੇ ਪਾਸੇ ਬਾਈ। ਚਲੋ ਦੇਖਦੇ ਹਾਂ ਬਾਕੀ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ। ਮਨਰਾਜ ਫਰੀਦਕੋਟੀਆ ਹੈਲੋ ਵੀਰ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਆ ਜੀ। ਤੇ ਟਾਈਮ ਹੋ ਗਿਆ ਜਿਹੜਾ 7:29, ਆਜੋ ਫਿਲਹਾਲ ਆਪਾਂ ਬੋਲੀ ਵੇਖਦੇ ਹਾਂ ਜੀ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਕੇਵਲ ਆ ਜਾ, ਕੇਵਲ ਆ ਜਾ। ਹਾਂਜੀ
ਮੈਂ ਕਿਹੜਾ ਪਤਾ ਖਚਾਈ ਆ ਪੂਰਾ, ਮੈਂ ਉਹਦੇ ਪੂਰੀ ਲਾ ਦੂੰ।
ਬਾਊ ਜੀ, ਬਾਊ ਜੀ ਲੰਬੀ ਉਮਰ ਕਹਿੰਦੇ ਆਏ ਨਹੀਂ, ਬਾਊ ਜੀ ਆ ਗਏ। ਮੈਂ ਕਿਹਾ ਲਓ ਜੀ। ਹੋਰ ਬਾਊ ਜੀ ਸੈੱਟ ਹੈ ਜੀ?
ਵਧੀਆ ਵੀਰ ਜੀ ਵਧੀਆ।
ਬਸ 7 ਵਜੇ ਕਰ ਦਈਏ ਇੱਕ ਨੂੰ ਜੀ ਹਨਾ, ਦੇ ਦੀ ਆਵਾਜ਼। ਹੋਰ
ਕੀ ਟਾਈਮ ਹੋ ਗਿਆ?
ਹੁਣ ਨਾ ਮੁੜ
7:30 ਹੋ ਗਏ।
ਹੋ ਗਏ? ਆ ਜਾ ਵੀ ਕੇਵਲ ਸ਼ਾਹ, 7:30 ਹੋ ਗਏ।
ਮੜਾ ਮਾਰ ਆਵਾਜ਼ ਜੀ ਵੀ, ਆ ਜਾਓ ਬਾਈ ਆ ਜਾਓ।
ਵੀ ਡੋਲ ਤੀਨ 2 ਕੁਆਂਟਲ ਉਹ ਪੰਡ ਪੰਡ ਲਵਾ ਲੈਂਦਾ।
ਉਹ ਬਾਈ ਨਾ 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 ਨਾ, ਗਰਮੀ ਨਾ ਕਰ।
ਨਹੀਂ, ਇਹ ਗੱਲ ਤੂੰ ਕਹਿੰਦਾ,
ਉਹ ਕਹਿੰਦਾ ਉਹ ਪੰਜ ਪੰਡ ਲਵਾ ਲਾ।
ਮੈਂ ਕਹਿੰਦਾ ਨੰਗਾ ਦਾ ਮੁੰਡਾ, ਮੈਂ ਨੰਗਾ ਦਾ ਮੁੰਡਾ ਹੋਣਾ ਕਹਿੰਦਾ।
ਓਏ ਉੱਚੇ ਉੜ ਕਰੀ ਜਾਂਦਾ।
ਫਿਰ ਇਹ ਗੱਲ ਗਲਤ ਕਿਉਂ ਕਹੀ ਇਹਨੇ?
ਉਹ ਚੈੱਕ ਤਾਂ ਅਗਲਾ ਕਰੂਗਾ ਬਾਈ।
ਓਏ ਆਉਣ ਫਿਰ।
ਉਹ ਵੀਰੇ
ਗੱਲ ਚੋੜ ਕਰੀ ਜਾਂਦੇ ਤੇ
ਚਲੋ ਚਲੋ ਯਾਰ।
ਛੱਡ ਯਾਰ।
ਮਹਿੰਗੀ ਪੈ
ਜਿਹਨੇ ਚੀਜ਼ ਵੇਖਣੀ ਆ ਬਾਈ ਫੇਰ ਹੀ ਲੈ ਕੇ ਜਾਊਗਾ, ਡੋਲਣੀ ਤਾਂ ਪਊਗੀ।
ਪਸੰਦ ਵਾਲੇ ਨੇ ਕਰਨੀ ਹੈ।
ਕਿਹਦੀ ਆ ਬਾਈ?
ਬਾਈ ਤਸੱਲੀ ਕਰਕੇ ਲੈਣੀ ਕੱਢ ਕੇ ਬਾਹਰ ਮਾਰਨਾ।
ਬਾਈ ਤੂੜੀ ਕਿਹਦੀ ਆ ਇਹ? ਟਰਾਲੀ ਕਿਹਦੀ ਆ?
ਬਾਈ ਜੀ।
ਚੱਕੋ ਨਹੀਂ, ਲੜਾਈ ਲੜਾਈ ਮਾਫ ਕਰੋ ਯਾਰ।
ਬਾਈ ਜੀ ਹੁਣ ਬੋਲੀ ਕਰੀਏ ਕਿ ਰੌਲਾ
ਕਰੋ ਯਾਰ ਜਿਹੜਾ ਕੰਮ ਹੈ।
ਹਾਂ ਬੋਲੀ ਕਰ, ਬੋਲ।
ਅੰਦਰ ਦੀ ਤੂੜੀ ਬੋਲੋ ਬਾਈ। 200 ਰੁਪਿਆ।
ਗਰਮੀ ਹੁੰਦੇ ਸਾਰੇ ਹਨਾ।
200 200 200 200 5 10 10 15 25 30 35 235 ਰੁਪਏ ਬੋਲਣਾ ਬਾਈ ਕਿ ਨਾ?
ਚੈੱਕ ਤਾਂ ਯਾਰ ਕਰੂਗਾ ਅਗਲਾ।
235 ਰੁਪਏ ਬਾਈ ਜੀ।
235 ਰੁਪਏ ਬਾਈ ਸ਼ੁਰੂਆਤੀ ਰੇਟ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਜੀ 235 ਰੁਪਏ। ਆਉਣ ਸਾਰੀ ਗਰਮੀ ਖਾਈ ਬੈਠੇ ਸੀਗੇ। ਤੇ ਦੂਜੀ ਟਰਾਲੀ ਦਾ ਰੇਟ ਵੇਖਦੇ ਆ ਬਾਈ ਕੀ ਲੱਗਦਾ ਜੀ। ਆਜੋ ਕਰਾਂ ਦੀ ਇੱਧਰੋਂ।
ਨੌਂਗਾਂ ਵਾਲਾ ਪੰਜਾਬ ਅੰਦਰ ਦੀ ਹੈ ਨਾ, ਅੰਦਰ ਦੀ ਥੋੜੀ ਬੋਲੋ ਬਾਈ, ਬੋਲੋ ਬੋਲੋ। 200 ਰੁਪਿਆ, 200 ਰੁਪਿਆ, 200 ਰੁਪਿਆ, 200 ਰੁਪਿਆ ਬੋਲਣਾ ਬਾਈ ਕਿ ਨਾ?
200 ਰੁਪਏ ਬਾਈ ਜੀ।
200 ਰੁਪਏ ਰੇਟ ਜਿਹੜਾ ਲੱਗਿਆ ਸੀ ਬਾਈ। ਤੇ ਬਾਈ ਸੋਚ ਕੇ ਦੱਸੂਗਾ ਨਾ ਵੇਚਣੀ ਹੈ ਕਿ ਨਹੀਂ। ਆਜੋ ਕਰਾਂ ਦੀ ਵਾਲੀ ਟਰਾਲੀ ਬਾਈ। ਤੂੜੀ ਦੀ ਕੁਆਲਿਟੀ ਜ਼ਰੂਰ ਵਿਖਾਈਏ ਯਾਰ ਤੁਹਾਨੂੰ। ਲੈ ਬਈ ਬਾਹਰ ਦੀ ਤੂੜੀ ਆ ਗਈ ਆ, ਕੁਆਲਿਟੀ ਵੇਖਿਓ। ਚੱਕਦੀ ਵੇਚਤੀ 200 ਚ ਕਰਤੀ ਕੰਮ।
ਛੱਡਦੇ ਆਪਾਂ ਮਗਰ ਪੈ।
ਉਹ ਸੋਚੀ ਜਾਂਦਾ ਸੀ ਨਾ।
ਆਪਣੀਆਂ ਅੰਦਰ ਦੀ ਬਾਹਰ ਦੀ?
ਬਾਹਰ ਦੀ ਆਈ।
ਐ ਨਿਕਲੂਗੀ, ਬਾਹਰ ਦੀ ਤੂੜੀ ਆਈ ਬੋਲੋ।
ਐ ਨਿਕਲੂ।
ਤੂੰ ਲੈ ਲਾ। ਕੀ ਹੋ ਗਿਆ? ਨਹੀਂ ਬਈ ਉੱਥੇ ਕੰਡਾ ਮੁਕਤਸਰ ਰੋਡ ਤੇ।
ਗੁਪਤਿਆਂ ਦਾ ਕੰਡਾ ਕਰਾ ਕੇ
ਬੋਲੋ ਹੀ ਬੋਲੋ।
ਲੈਣ ਵਾਲੇ ਪਾਸੇ ਆ ਜੀ।
ਆਵੇ ਵੇਖੀ ਮਾੜਾ ਥੱਲੇ ਕੱਟ
ਉਹ ਵੇਖੀ ਹੱਥ ਤੇ ਮਰਾਏਗਾ।
ਇਹ ਚੱਕ ਭੋਲਾ ਕਿੱਥੇ ਟੱਕਦਾ? ਭੋਲੇ ਨੇ ਕੱਚ ਚੱਕ ਲਿਆ।
ਬੋਲੋ ਬੋਲੋ।
ਬੰਦਾ ਕੱਚ ਚੱਕਦਾ।
ਹਾਂ ਖਲਾਰ ਕੇ ਭੁੱਲਾ ਗਿਆ ਉਹ।
ਬੋਲਣਾ।
ਲਓ ਬਾਈ ਇਹ ਬਾਹਰ ਦੀ ਤੂੜੀ ਸੀ ਕਿਹੜਾ ਫੇਰ ਵਣਿਆ।
ਅੰਦਰ ਦੀ ਤੂੜੀ ਬੋਲੋ ਬਾਈ।
200।
200, 200, 5, 10, 15, 20, 25, 225 ਰੁਪਏ ਬੋਲਣਾ ਬਾਈ ਨੇ, 225 ਰੁਪਏ।
ਲੈ ਬਾਈ, 225 ਰੁਪਈਏ ਨੂੰ ਜਿਹੜਾ ਰੇਟ ਜਿਹੜਾ ਲੱਗ ਗਿਆ ਜੀ। ਤੇ ਰੇਟ ਜਿਹੜੇ ਕੱਲ ਤੋਂ ਬਾਈ ਡਾਊਨ ਚੱਲੀ ਜਾਂਦੇ ਆ ਲਗਾਤਾਰ। 260 ਰੁਪਈਏ ਕੱਲ ਸਿਰਾ ਰੇਟ ਗਿਆ ਸੀਗਾ ਤੇ ਅੱਜ ਜਿਹੜਾ ਫਿਲਹਾਲ 235 ਕੁ ਰੁਪਈਏ ਦੇ ਨੇੜੇ ਤੇ ਹਲੇ ਰੇਟ ਚੱਲੀ ਜਾਂਦਾ ਬਾਈ। ਆਹ ਤੂੜੀ ਬਹੁਤ ਵਧੀਆ ਆ ਗਈ ਬਾਈ, ਐਨ ਬਰਫ ਵਰਗੀ ਚਿੱਟੀ ਤੂੜੀ, ਕੁਆਲਿਟੀ ਕਿਆ ਬਾਤ ਹੈ, ਸ਼ਾਨਦਾਰ ਆ।
200।
ਲੈ।
ਬਾਈ ਯਾਰ, ਮੇਰੀ ਨਹੀਂ ਵੀਰੇ, ਬਾਈ ਮੇਰੀ ਨਹੀਂ ਬਾਈ, ਆਪੇ ਲੱਗ ਗਿਆ ਮੈਂ ਤਾਂ। ਲਾਉਣ ਵਾਲਾ ਹੈਗਾ ਹੋਰ ਕੋਈ ਦੇਖੋ।
ਆ ਮੋੜੀ 100 ਰੁਪਿਆ।
ਮੰਦਰਾ ਉਹ ਨੇੜੇ ਆ ਜਾ।
100 100 ਮੋੜ, 200 ਦੋਵਾਂ ਦੇ ਕੱਟਣੇ ਸੀ ਨਾ। ਹਾਲ ਬਾਪੂ।
ਬੋਲੋ ਜੀ, ਬੋਲੋ।
200।
200, 200, 200 ਰੁਪਿਆ, 5, 10, 15, 20, 25, 30, 35, 40, 240 ਰੁਪਏ ਬੋਲਾਂਗੇ ਨਾ, 240 ਰੁਪਏ ਹੀ।
ਲੈ ਬਾਈ, 5 ਰੁਪਈਏ ਰੇਟ ਵਧ ਗਿਆ। ਤੂੜੀ ਵੀ ਬਹੁਤ ਸਿਰਾ ਸੀ ਯਾਰ, ਕੁਆਲਿਟੀ ਮਾਣਾ ਐਂਡਲੈਸ ਸੀਗੀ ਤੇ 200 ਤੇ 40 ਰੁਪਈਏ ਸਿਰਾ ਰੇਟ ਹੋ ਗਿਆ ਬਾਈ। ਆਜੋ ਕਰਾ ਦੀ ਅਗਲੀ ਟਰਾਲੀ ਬਾਈ।
ਗੋਪਾਲ ਭੇਜ ਦੇ, ਗੋਪਾਲ ਭੇਜ ਦੇ। ਆ ਲਓ ਜੀ। ਇਹ ਮੁਕਤਸਰ ਰੋਡ ਜਾਣਾ ਵੀਰ ਜੀ।
ਉਧਰ ਕੱਲ ਨਹੀਂ ਕੱਲ।
ਕਿੱਧਰ?
ਕਿਸੇ ਦੇ ਕੱਲ ਨਹੀਂ।
ਦੇਖ ਲੈ, ਭੇਜ ਦੇ, ਮੈਂ ਤਾਂ ਕੋਈ ਵਹਿਮ ਨਹੀਂ ਯਾਰ, ਮੈਂ ਤਾਂ ਮੈਂ ਤਾਂ ਇਹ ਭਾ ਕਰਾਨਾ।
ਕੱਟ ਪਰਚੀ। ਉੱਥੇ ਲੈ ਜਾਓ ਜੀ, 50 ਰੁਪਏ।
ਕੀ ਪਾਸ ਗਈ?
240।
ਲੈ ਜਾ ਜੈਤੋ ਚੁੰਗੀ ਦੇ ਮੇਛੀ ਦੇ।
ਠੀਕ ਹੈ ਬਾਈ।
ਬੋਲੋ ਜੀ, 200 ਰੁਪਿਆ, 5, 205, 10, 15, 20, 25, 225 ਰੁਪਏ, 30 ਰੁਪਏ ਜੀ, 35 ਰੁਪਏ ਜੀ, 35 ਰੁਪਏ ਬੋਲਾਂਗੇ ਨਾ, 235 ਰੁਪਏ ਬਾਈ।
ਲੈ ਬਾਈ, ਆਹ ਵੇਗੀ ਬਾਈ 200 ਤੇ 35 ਰੁਪਏ ਨੂੰ, 240 ਰੁਪਏ ਸਿਰਾ ਰੇਟ ਬਾਈ। ਆ ਵੀ ਤੂੜੀ ਬਹੁਤ ਵਧੀਆ ਸੀ ਯਾਰ, ਜਿਹਦੇ ਹੁਣੇ ਹੁਣੇ ਬੋਲੀ ਹੋਈ ਆ। ਤੇ ਅਗਲੀ ਟਰਾਲੀ ਆ ਜਾਓ ਬਾਈ।
ਤੂੜੀ ਬਹੁਤ ਵਧੀਆ ਬਈ, ਆ ਵੀ ਕੁਆਲਿਟੀ ਯਾਰ, ਥੋੜੀ ਨਾ ਵਿੱਚ ਬਰੀਕ ਆ, ਪਰ ਤੂੜੀ ਦੀ ਕੁਆਲਿਟੀ ਸ਼ਾਨਦਾਰ।
ਭਰਾਵਾ ਕਾਹਦਾ ਠੀਕ ਹੈ ਯਾਰ।
ਕਾਹਦਾ ਠੀਕ ਆ, 2 ਦਿਨਾਂ ਦਾ ਬੜਾ ਮੰਦਾ ਆ ਗਿਆ ਨਾ।
ਯਾਰ ਤੁਸੀਂ ਵੀਡੀਓ ਬੰਦ ਕਰੋ। ਮੇਰੇ ਨਾਲ ਦੋ ਘਰ ਟੁੱਟ ਗਏ ਤੇ ਮੈਂ ਕਹਿੰਦਾ ਨਹੀਂ ਤੁਹਾਨੂੰ।
ਅੱਛਾ।
ਯਾਰ ਬਈ ਮਿਹਨਤ ਹੈ ਯਾਰ।
ਹਾਂ ਹਾਂ।
ਹਾਂ, ਕਹਾਂ ਦਾ ਮੈਂ ਸੋਚੇ ਬੰਦਾ ਜਾ ਕੇ ਵੀ ਕਹਿ ਦਿੰਦਾ।
ਨਾ।
ਮੇਰੇ ਪੰਜ ਪੰਜ ਟਰਾਲੀਆਂ ਲੈ ਗਏ, ਕੋਠੇ ਭਰਨੇ ਸੀ 310 ਰੁਪਏ ਦੇ।
ਕੀ ਹੈ ਬਾਈ?
ਇਹ ਤਾਂ ਯਾਰ ਕਿਸਮਤ ਆ।
200 ਰੁਪਿਆ, 200 ਰੁਪਿਆ।
205। ਹਾਂ ਯਾਰ।
ਬਾਈ ਸਿੱਖਾਂ ਵਾਲੇ ਜਾਏਗਾ। 300 ਰੁਪਿਆ ਕਿਰਾਇਆ ਬਾਈ। 205 ਜੀ, 10, 15, 20, 25, 30, 230 ਇੱਧਰ ਆ। 230 ਬੋਲਾਂਗੇ ਨਾ, 230 ਰੁਪਏ ਬਾਈ ਬਹੁ।
ਲੈ ਬਾਈ, 230 ਰੁਪਏ ਜਿਹੜਾ ਇਹਦਾ ਰੇਟ ਹੋ ਗਿਆ ਬਾਈ। ਆ ਜਾਓ ਬਾਈ ਕਰਾਂ ਬਾਈ, ਨਾਗ ਹੀ ਬਹੁਤ ਖੜੇ ਅੱਜ ਤਾਂ, ਘੱਟੋ ਘੱਟ ਯਾਰ 1 2 3 3 6 7 8 9 10 11 ਨਾਲ ਖੜੇ ਆ ਬਾਈ। ਆ ਜਾਓ ਕਰਾਂ ਦੀ।
ਆ ਤੇਰਾ ਪਤਾ ਹੀ ਉੱਥੇ ਉਹ ਜਾ ਉੜੂਗਾ।
ਮੋੜ ਦੇ ਉੱਪਰ।
ਕੀ ਆ ਬਾਈ?
ਆਈ ਬਾਈ ਰਹਿ ਜਾ। ਕਿਆ ਪਤਾ ਸੀ ਨਾ।
ਆ ਮੋੜ ਦੇ ਉੱਪਰ ਹੀ ਹੈ।
ਅੰਦਰ ਦੀ ਥੋੜੀ ਬੋਲੋ ਜੀ।
ਹਾਂ ਹਾਂ।
200 ਰੁਪਿਆ, 200 ਰੁਪਿਆ,
ਸੜਕ ਦੇ ਉੱਪਰ ਹੀ ਹੈ ਵੀਰ, ਪਰਲੇ ਪਾਸੇ ਨਹੀਂ ਜਾਣਾ, ਸੜਕ ਦੇ ਐ ਮੋੜ ਨਹੀਂ ਮੁੜੇਗਾ।
200, 10, 15, 20, 25, 30, 35,
15, 25, 35।
ਉੱਥੋਂ ਹੀ ਕੰਡਾ ਕਰਾ ਲਿਆ ਜੇ ਵੀਰ ਜੀ, ਮੁਕਤਸਰ ਰੋਡ ਤੇ।
235 ਬੋਲਾਂਗੇ ਨਾ, 235 ਰੁਪਏ ਬਾਈ।
ਚੱਲ ਰਾਜੂ।
ਲੈ ਬਾਈ 235 ਬਾਈ, ਸਿਰਾ ਰੇਟ ਹੀ ਘਟ ਗਿਆ ਯਾਰ, ਸਿਰਾ ਰੇਟ ਜਮਾਂ ਥੱਲੇ ਆ ਗਿਆ। 240 ਰੁਪਏ ਦੇ ਨੇੜੇ ਤੇੜੇ ਜਿਹੜਾ ਰੇਟ 240 ਰੁਪਏ ਤੇ ਰਹਿ ਗਿਆ ਬਾਈ। ਕੱਲ 260 ਸੀਗਾ ਯਾਰ, ਅੱਜ ਜਮਾਂ ਹੀ ਥੱਲੇ ਆ ਗਿਆ ਕੰਮ।
ਨਿਕਲ ਗਿਆ, ਨਿਕਲ ਗਿਆ, ਹਾਂ ਨਹੀਂ ਨਿਕਲ ਗਿਆ।
ਆ ਜਾ ਕਿਉਂ ਆ ਜਾ ਭੱਜਾ।
ਚਾਚੇ ਨੇ ਲਈ ਹੈ, ਫਿਰ ਕੋਈ ਆਇਆ
ਆ ਟਰਾਲੀ ਕਿਹਦੀ ਵੀਰੇ?
ਲੈ ਚੱਲੀਏ।
ਆਪਣੇ ਘਰ ਤੋਂ ਸਿੱਧਾ ਜਾਵੜੀ ਯਾਰ।
ਨਹੀਂ ਨਹੀਂ, ਕੰਡਾ ਇੱਧਰਲਾ ਕਰਾਉਣਾ ਨਾ ਕਟਾਰੀਏ ਦਾ।
ਅੰਦਰ ਦੀ ਤੂੜੀ ਬੋਲੋ ਜੀ।
ਹਾਂ,
ਆ ਵੀ
ਅੰਦਰ ਦੀ ਹੈ ਜੀ।
200।
200, 200, 200, 200 ਰੁਪਿਆ ਬੋਲਾਂਗੇ ਨਾ, 200 ਰੁਪਿਆ। 5 ਜੀ, 10, 15, 20, 25, 225 ਬੋਲਦਾ ਕੋਈ? 225 ਰੁਪਏ ਬਾਈ।
225 ਰੁਪਏ ਬਾਈ ਆਹ ਰੇਟ ਲੱਗ ਗਿਆ ਯਾਰ। ਗੌਰਵ ਮਹਿੰਦਰ ਸਿੰਘ ਬਾਈ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਬਾਈ ਕਰਨ ਦੀ ਅਗਲੀ ਟਰਾਲੀ ਵੇਖੀਏ। ਆ ਇਹਨਾਂ ਨੇ ਇਹ ਪੱਕਾ ਹੀ ਫਿਰਦੇ ਹੁੰਦੇ ਨਾ।
ਲੈ ਬਈ ਨਗ ਜਿਹੜੇ ਰਹਿ ਗਏ 1, 2, 3, 3, 6, 7 ਨਗ ਰਹਿ ਗਏ ਬਈ ਸਿਰਫ ਤੇ ਸਿਰਫ। ਪਰ ਨਗ ਯਾਰ ਆਈ ਬਹੁਤ ਸੀ, ਮੈਨੂੰ ਲੱਗਦਾ 9 ਨਗਾਂ ਦੀ ਬੋਲੀ ਹੋਊਗੀ ਘੱਟੋ ਘੱਟ 9 ਨਗਾਂ ਦੀ।
ਚਾਚਾ ਭਤੀਜਾ ਹੋ
ਜਾਣਦਾ ਮੈਂ ਵੀ।
ਹਾਂ, ਦੋ ਤੇ ਚੱਲ 180 ਰੁਪਏ ਰੱਖ।
Pendu ਵੀ ਨਹੀਂ ਪਤਾ ਉਹਦਾ।
ਹੈ 200 ਰੁਪਿਆ, 200 ਰੁਪਿਆ, 200 ਰੁਪਿਆ, 5, 205,
ਹਾਂ ਭਈਆ ਹੈਗਾ ਆਪਣਾ, ਮੈਂ ਵੀ ਆ ਗਿਆ ਬਸ ਤੇਰੇ ਮਗਰ।
ਗੋਪਾਲ ਚ ਭੇਜਣੀ ਹੈ।
ਨਹੀਂ
ਜਲਦੀ ਹੋਣੀ ਹੈ ਗੋਪਾਲ।
205 ਬੋਲਾਂਗੇ ਨਾ, 10, 15, 215 ਬੋਲਦਾ ਕੋਈ?
20 ਕਰਦੇ ਯਾਰ।
20 ਰੁਪਏ, 25, 30, 35, 235 ਰੁਪਏ ਬਾਈ।
ਠੀਕ ਆ। ਲੈ ਬਾਈ 235 ਰੁਪਈਆ ਜਿਹੜਾ ਆ ਰੇਟ ਹੋ ਗਿਆ ਬਾਈ। ਹੁਣ ਗਾਹਕ ਆਇਆ, ਹੋ ਸਕਦਾ ਵੀਡੀਓ ਵੇਖ ਕੇ ਆਏ, ਹੁਣ ਪਤਾ ਲੱਗ ਜਾਂਦਾ ਅਗਲੇ ਨੂੰ ਨਾ ਵੀ ਅੱਜ ਰੇਟ ਮੰਦਾ, ਤੇ ਗਾਹਕ ਪਹੁੰਚੇ ਬਾਈ ਤਿੰਨ ਚਾਰ ਹੋਰ। ਕੀ ਵੀਡੀਓ ਨਾਲ ਫਾਇਦਾ ਹੋ ਜਾਂਦਾ ਵੀ ਜਿਵੇਂ ਪਤਾ ਵੀ ਅੱਜ ਰੇਟ ਠੀਕ ਆ, ਗਾਹਕ ਹੀ ਵਾਧੇ ਜਾਂਦਾ, ਦੋ ਚਾਰ ਬੰਦੇ ਆ ਜਾਂਦੇ ਯਾਰ।
ਤੂੜੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ।
200।
200, 5, 10, 15, 20, 25, 30, 35, 40, 240 ਬੋਲਾਂਗੇ ਨਾ, 240 ਰੁਪਏ।
ਲੈ ਬਾਈ 240 ਰੁਪਈਏ ਜਿਹੜਾ ਆ ਬਾਈ, 240 ਤੇ ਖੜ ਜਾਂਦੀ ਹੈ ਬਾਈ ਗੁੱਡੀ ਯਾਰ। ਬਸ 240 ਜਾਣੀ ਸਿਰਾ ਰੇਟ। ਕੱਲ ਜਿਹੜਾ 260 ਸੀ, ਅੱਜ ਰਹਿ ਗਿਆ 240 ਰੁਪਈਏ। 1, 2, 3 ਤੇ 3, 6 ਨਗ ਰਹਿ ਗਏ ਬਾਈ। ਆ ਜਾ ਕੇ ਬੁਲਾ
ਅੰਦਰ ਦੀ ਤੂੜੀ ਬੋਲੋ ਬਾਈ। 200, 5, 10, 15, 20, 25, 30, 35, 40, 240 ਬੋਲਾਂਗੇ ਨਾ, 45, 245 ਰੁਪਏ ਬਾਈ ਜੀ।
ਲੈ ਬਾਈ। ਚਲੋ 5 ਰੁਪਈਏ ਵਧੇ ਬਾਈ ਹਨਾ, 245 ਰੁਪਈਏ ਹੋ ਗਿਆ। ਪਹਿਲਾਂ ਸੀਗਾ 240 ਤੇ ਹੁਣ ਹੋ ਗਿਆ ਜੀ 245 ਰੁਪਈਏ।
ਅੰਦਰ ਦੀ ਤੂੜੀ ਬੋਲੋ ਜੀ। 200, 10 ਜਾਓਗੇ ਜੀ ਸਿੱਖਾਂ ਵਾਲੇ, ਸਿੱਖਾਂ ਵਾਲੇ 300 ਰੁਪਿਆ, ਠੀਕ ਹੈ।
ਕਿਵੇਂ ਕਾਲੂ, ਇੱਧਰ ਕਿੱਧਰ ਲਈ ਫਿਰਦਾ ਸਬਜ਼ੀ?
300 ਰੁਪਿਆ, 10 ਰੁਪਏ ਜੀ, 15, 20, 25, 30, 35, 40, 40 ਬੋਲਦਾ ਕਿ
ਉਹ ਚ ਰੱਖ, ਸ਼ੇਰੂ ਬੈਠਾ, ਚੱਲ ਆ ਚੱਕ। ਲੈ ਬਾਈ 240 ਰੁਪਈਏ ਜਿਹੜਾ ਇਹਦਾ ਰੇਟ ਹੋ ਗਿਆ ਜੀ। ਕਾਲੂ ਸਬਜ਼ੀ ਲਈ ਆਉਂਦਾ ਹੈਂ, ਰੱਖ ਦਈਏ ਵਿੱਚ ਗੱਡੀ ਦੇ ਖੜ ਜੋ ਕਰਾਂ ਦੀ।
ਸ਼ੇਰੂ ਹੈ ਨਹੀਂ ਇੱਧਰ, ਇਹ ਕਰਦਾ ਬੈਠਾ ਕੀ ਗੱਲ ਲਿਆਂਦਾ ਏ? ਹਾਂ ਠੀਕ ਹੈ ਯਾਰ, ਚਲ ਆ ਜਾ ਬਈ, ਇਹਨੇ ਅਗਲੀ ਟਰਾਲੀ ਵੇਖੀਏ।
ਓਕਾ ਜੀ।
ਤੂੰ ਕਿੱਧਰ ਆ? ਅੱਛਾ ਮੋਟਰਸਾਈਕਲ ਤੇ ਆ।
ਉਦੋਂ ਭੜਕਦਾ ਹੀ ਹੁਣ ਨਹੀਂ ਬੋਲਦਾ।
ਇਹ ਮਾਂ ਚੋਦਾ ਬੱਚਾ ਤੁਹਾਨੂੰ ਵੀਡੀਓ ਚੱਲੀ ਜਾਂਦੀ ਹੈ, ਤੈਨੂੰ ਕੀ ਕਰੀ ਜਾਂਦੇ ਪੁੱਤ ਮੇਰਾ ਜਿੱਦਾਂ
ਉਹ ਭਰਾਵਾ ਇਹ ਜੋਲੀ
ਕਰੀ ਜਾਂਦੇ।
ਕਿਹਦੀ ਆ ਬਾਈ? ਅੰਦਰ ਦੀ ਬਾਈ। 200 5 10 15 20 25 30 35 235 ਬੋਲਾਂਗੇ ਨੇ।
235 ਰੁਪਏ ਆ ਹੋ ਗਿਆ ਬਈ। ਲੈ ਬਈ ਅੱਜ ਤਾਂ 235 ਤੇ ਪਤਾ ਨਹੀਂ ਹੈਂਡ ਬ੍ਰੇਕ ਖਿੱਚੇ ਪਏ ਆ ਯਾਰ 235 ਤੇ ਹਨਾ। ਲੈ ਬਈ ਨਗ ਰਹਿ ਗਏ ਸਿਰਫ ਤੇ ਸਿਰਫ 3 ਜੀ।
ਕਿਉਂ ਕਰੀ ਨਾ ਚਲਾ ਕੇ ਚੱਕਰ ਰੋਡ ਤੇ ਲਾ ਲਈ, ਉੱਥੇ ਚੌਰਲੇ ਪਾਸੇ ਲਾ ਲਈ, ਕਿੱਥੋਂ ਚਲਾ ਕੇ ਲੈ ਕੇ ਸੁਣੀਏ ਤੇਰੇ ਤੇ ਲਾ ਲਈ।
ਉੱਥੇ ਦਲਾਲੀ ਯਾਰ ਸੂਏ ਤੇ।
ਮੈਂ ਸੂਏ ਤੇ ਲਾ ਕੇ ਪੰਪ ਤੇ ਲਾ ਲਈ ਆਈਆਂ।
ਬੋਲੋ ਬਈ ਕਿਹਦੀ ਆ?
ਆਪਣੀ ਆ ਬਾਈ।
ਅੰਦਰ ਦੀ ਬਾਹਰ ਦੀ?
ਵੀ ਹੈਗੀ ਬਾਹਰ ਦੀ ਨਿਕਲੂਗੀ ਸਾਰੀ, ਐ ਜੀ ਸਾਰੀ ਲਾਈ ਆ ਤੋਂ ਸਾਰੀ ਥੱਲੇ। ਜਿੰਦਾ ਤਾਂ ਹੈ ਨਹੀਂ ਕੋਈ, ਤਾਂ ਲਾ ਕੇ ਆਏ ਆ।
ਬੋਲੋ ਜੀ। 200 ਰੁਪਿਆ, 200 ਰੁਪਿਆ, 200 ਬੋਲਾਂ ਬਾਈ ਕਿਨੇ? 5 10 15 215 ਬੋਲਾਂਗੇ ਨੇ। 20 ਰੁਪਏ, 220 ਰੁਪਏ ਬਾਈ।
ਲਓ ਬਾਈ ਨਗ ਰਹਿ ਗਏ 1 ਤੇ 2, ਦੋ ਨਗ ਰਹਿ ਗਏ ਬਾਈ ਸਿਰਫ ਤੇ ਸਿਰਫ ਤੇ ਰੇਟ ਅੱਜ ਰਹਿ ਗਿਆ ਜੀ 245 ਰੁਪਏ ਸਿਰਾ, ਕੱਲ ਨਾਲੋਂ ਜਾਣੀ 15 ਰੁਪਏ ਡਾਊਨ ਆ ਗਿਆ ਬਾਈ ਰੇਟ। ਆ ਜਾਓ ਕਰਾਂ ਦੀ ਬਾਈ।
ਫੇਰ ਤੂੰ ਜਾਣਾ ਪਊ ਉੱਥੇ ਸਾਹਿਬ ਕੋਲੇ ਮੈਨੂੰ ਹੈ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 200 200 5 10 15 20 25 30 230 ਬੋਲਾਂਗੇ ਨਾ।
ਚੱਕ ਮਾਰ। ਲੈ ਬਾਈ 230 ਰੁਪਏ ਲਾਸਟ ਟਰਾਲੀ ਬਾਈ, ਲਾਸਟ ਨਗ ਆ ਗਿਆ ਬਾਈ ਸਿਰਫ ਤੇ ਸਿਰਫ ਰੇਟ ਅੱਜ 245 ਰੁਪਏ। ਦੋ ਦਿਨਾਂ ਦਾ ਤੂੜੀ ਜਮਾਂ ਥੱਲੇ ਆ ਗਈ ਯਾਰ, ਪਤਾ ਹੀ ਨਹੀਂ ਕੀ ਚੱਕਰ ਬਣਿਆ।
ਅੰਦਰ ਦੀ ਤੂੜੀ ਬੋਲੋ ਬਾਈ।
ਬੋਲੋ ਜੀ ਬੋਲੋ। 200, 200, 200। ਬੋਲਾਂ ਬਾਈ ਕਿਨੇ?
ਲੈ ਬਾਈ, 200 ਰੁਪਈਏ ਨੂੰ ਜਿਹੜੀ ਆ ਵੈਗੀ ਬਾਈ। ਰੇਟ ਯਾਰ ਜ਼ਿਆਦੇ ਥੱਲੇ ਆ ਗਏ, ਤੁਹਾਨੂੰ ਦੱਸ ਦਈਏ। ਰੇਟ ਜਿਹੜੇ ਸਿਰਫ ਤੇ ਸਿਰਫ ਬਈ 245 ਰੁਪਈਏ ਸਿਰਾ ਰਹਿ ਗਿਆ ਮੰਡੀ ਦੇ ਵਿੱਚ ਰੇਟ। ਤੇ ਜਿਨ੍ਹਾਂ ਨੇ ਗਾਹਕ ਨੇ ਹੁਣ ਤੂੜੀ ਲੈਣੀ ਹੁੰਦੀ ਹੈ, ਜਲਦੀ ਤੋਂ ਜਲਦੀ ਮੰਡੀ ਦੇ ਵਿੱਚ ਆ ਜਾਇਆ ਕਰੋ। ਇਸ ਟਾਈਮ ਰੇਟ ਜਿਹੜੇ ਬਾਈ ਬਿਲਕੁਲ ਮੰਦੇ ਚੱਲ ਰਹੇ। ਐਦੂੰ ਮੰਦੀ ਤਾਂ ਹੁਣ ਕੀ ਹੋ ਜੂਗੀ ਯਾਰ, ਜਿਹੜਾ ਵਿਕੀ ਸਾਰੀ 200 ਰੁਪਈਏ ਨੂੰ ਤੂੜੀ, 220, 25, 30, 35, 200 ਰੁਪਈਏ ਤੋਂ ਲੈ ਕੇ ਜਾਣੀ ਚੰਗੀ ਤੂੜੀ ਦਾ ਰੇਟ ਰਹਿ ਗਿਆ 240 ਕੁ ਰੁਪਈਏ, 45 ਰੁਪਈਏ ਨੇੜੇ ਤੇ। ਤੇ ਜਿਹੜੀ ਬਾਹਰ ਦੀ ਤੂੜੀ ਆ ਬਾਈ, ਉਹ ਤਾਂ ਤੁਸੀਂ ਲਾ ਲਓ ਹਿਸਾਬ ਵੀ ਕੀ ਰੇਟ ਵਿਕੂਗੀ। ਬਾਹਰ ਦੀ ਤੂੜੀ ਤਾਂ ਆਈ ਬਹੁਤ ਘੱਟ ਆ ਪਹਿਲੀ ਗੱਲ, ਤੇ ਜੇ ਆਊਗੀ ਵੀ ਮੇਰੇ ਹਿਸਾਬ ਨਾਲ 200 ਦੇ ਨੇੜੇ ਤੇੜੇ ਉਹ ਵਿਕੂਗੀ, 170, 100 ਆਈ ਨਹੀਂ ਯਾਰ। ਬਾਕੀ ਅੱਜ ਤੂੜੀ ਵੇਖੀ ਨੂੰ ਮਿਲੀ ਨਹੀਂ ਬਾਹਰਲੀ ਤੂੜੀ, ਜ਼ਿਆਦਾ ਤੂੜੀ ਜਿਹੜੀ ਅੰਦਰ ਦੀ ਆਈ ਸੀ, ਇੱਕ ਦੋ ਟਰਾਲੀਆਂ ਸੀਗੀਆਂ ਬਾਹਰ ਦੀਆਂ, ਉਹ ਵੀ 200 ਦੇ ਨੇੜੇ ਤੇੜੇ ਵਿਕ ਗਈ ਜਿਹੜੀ ਬਾਹਰਲੀ ਤੂੜੀ ਆਈ ਸੀ। ਤੇ ਜਿਹੜੀ ਚੰਗੀ ਤੂੜੀ ਆ ਉਹਦਾ ਰੇਟ ਵੀ 225 ਕੁ ਤੱਕ ਜਾਂਦਾ ਬਾਈ, ਸਹੀ ਰੇਟ 225 ਨੂੰ ਰੇਟ ਜਾਂਦਾ ਜਿਹੜੀ ਚੰਗੀ ਤੂੜੀ ਆ। ਜਿਹੜੀ ਬਾਹਰਲੀ ਤੂੜੀ ਦਾ ਰੇਟ ਰਹਿ ਜਾਂਦਾ 200, ਤੇ ਜਿਹੜੀ ਸਿਰਾ ਤੂੜੀ ਕੁਆਲਿਟੀ ਆ ਗਈ ਤੇ 245 ਰੁਪਈਏ ਬਾਈ। ਤੂੜੀ ਦਾ ਰੇਟ ਬਾਈਆਂ ਦੇ ਕੁਛ ਨਹੀਂਗਾ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ। ਸਰਮੁਖ ਸਿੰਘ, ਗੁੱਡ ਮਾਰਨਿੰਗ। ਚੀਮਾ ਸਾਹਿਬ ਜੀ, ਬਾਈ ਜੀ ਤੂੜੀ ਦਾ ਰੇਟ ਤਾਂ ਕੁਛ ਵੀ ਨਹੀਂ। ਪਰਮਜੀਤ ਸਿੰਘ ਸੰਧੂ ਮਾਨਸਾ ਤੋਂ, ਸਿੱਧੂ, ਸੌਰੀ, ਪਰਮਜੀਤ ਸਿੰਘ ਸਿੱਧੂ, ਸਰਮੁਖ ਸਿੰਘ ਤੇ ਅਮਨਜੋਤ ਸੈਣੀ, ਗੁਰਮਹਿੰਦਰ ਸਿੰਘ। ਬਾਈ ਕੱਲ੍ਹ ਪੰਜਾਬ ਦਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਮਰ ਗਿਆ, ਕਿਸਾਨਾਂ ਤੇ ਜ਼ੁਲਮ ਕਰਨ ਵਾਲਾ। ਸਰਮੁਖ ਸਿੰਘ ਚੀਮਾ ਸਾਹਿਬ ਜੀ। ਬਾਈ ਜੀ ਤੂੜੀ ਦਾ ਰੇਟ ਅੱਜ 230 ਤੋਂ ਲੈ ਕੇ 260 ਤੱਕ ਜਾਊ, ਬਸ 245 ਰਹਿ ਗਿਆ ਬਾਈ। ਵੀਰ ਬਖਸ਼ੀਸ਼ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਹਨਾ। ਖਾਲਿਸਤਾਨ ਜਿੰਦਾਬਾਦ ਬਾਈ ਨੇ ਲਿਖਿਆ। ਜੰਟਾ USA live 10 ਵਜੇ ਰਾਤ ਦੇ ਬਾਈ। ਸਤਨਾਮ ਸਿੰਘ, ਦਲਜੀਤ ਸਿੰਘ ਸੰਧੂ ਸਰਸਾ ਬਾਈ, ਕੀ ਹਾਲ ਚਾਲ ਆ? ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।